ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਜੀ ਸਮੂਹ ਸਾਧ ਸੰਗਤ ਦਾ ਸਾਡੇ ਚੈਨਲ ਧੰਨ ਧੰਨ ਬਾਬਾ ਦੀਪ ਸਿੰਘ ਜੀ ਤੇ ਬਹੁਤ-ਬਹੁਤ ਸਵਾਗਤ ਹੈ ਜੀ। ਬਹੁਤ-ਬਹੁਤ ਧੰਨਵਾਦ ਜੋ ਤੁਸੀਂ ਸਾਨੂੰ ਇੰਨਾ ਮਾਣ ਸਤਿਕਾਰ ਬਖਸ਼ਿਆ। ਸਾਧ ਸੰਗਤ ਜੀ, ਆਪ ਸਭ ਜੀ ਨੂੰ ਬੇਨਤੀ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਭਰਨਾ। ਸਾਧ ਸੰਗਤ ਜੀ, ਅੱਜ ਆਪਾਂ ਬੇਨਤੀ ਸਾਂਝੀ ਕਰਾਂਗੇ ਕਿ ਜੇਕਰ ਆਪਾਂ ਨੂੰ ਰਾਤ ਨੂੰ ਸੁੱਤੇ ਹੋਏ ਡਰ ਲੱਗ ਡਰ ਲੱਗਣ ਲੱਗ ਜਾਂਦਾ ਏ ਜਾਂ ਆਪਾਂ ਨੂੰ ਕੋਈ ਬੁਰੇ ਖਿਆਲ ਆਉਂਦੇ ਨੇ ਜਾਂ ਕੋਈ ਬੁਰੇ ਸੁਪਨੇ ਆਉਂਦੇ ਨੇ, ਤਾਂ ਆਪਾਂ ਨੂੰ ਰਾਤ ਨੂੰ ਕਿਹੜਾ ਪਾਠ ਕਰਕੇ ਸੌਣਾ ਚਾਹੀਦਾ ਏ, ਤਾਂ ਜੋ ਸ਼ਹੀਦ ਸਿੰਘਾਂ ਦੀ ਆਪਣੇ ਤੇ ਕਿਰਪਾ ਹੋਵੇ, ਉਹਨਾਂ ਦਾ ਪਹਿਰਾ ਹਮੇਸ਼ਾ ਆਪਣੇ ਅੰਗ ਸੰਗ ਸਹਾਈ ਹੋਵੇ ਤੇ ਆਪਣੇ ਸਾਰੇ ਡਰ ਭਉ ਦੂਰ ਹੋ ਜਾਣ। ਆਓ ਸਾਧ ਸੰਗਤ ਜੀ, ਆਪਾਂ ਇਸ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਬਾਬਾ ਦੀਪ ਸਿੰਘ ਜੀ ਦੇ ਚਰਨਾਂ ਵਿੱਚ ਆਪਣੀ ਹਾਜ਼ਰੀ ਲਵਾਈਏ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਸਾਡੇ ਤੇ ਕਿਰਪਾ ਕਰਨੀ, ਸਾਡੇ ਸਭ ਤੇ ਮਿਹਰ ਭਰਿਆ ਸਿਰ ਤੇ ਹੱਥ ਰੱਖਣਾ। ਸਾਧ ਸੰਗਤ ਜੀ, ਹੁਣ ਆਪਾਂ ਗੱਲ ਕਰਦੇ ਹਾਂ ਕਿ ਕੁਝ ਲੋਕ ਹੁੰਦੇ ਹਨ ਜਿਨ੍ਹਾਂ ਨੂੰ ਰਾਤ ਨੂੰ ਬਹੁਤ ਬੁਰੇ ਬੁਰੇ ਖਿਆਲ ਆਉਣ ਲੱਗ ਜਾਂਦੇ ਹਨ ਜਾਂ ਉਹਨਾਂ ਨੂੰ ਐਵੇਂ ਲੱਗਦਾ ਹੈ ਕਿ ਜਿਵੇਂ ਸਾਡੇ ਤੇ ਕੋਈ ਦਬਾਅ ਪੈ ਰਿਹਾ ਹੈ। ਰਾਤ ਨੂੰ ਸੁੱਤੇ ਸੁੱਤੇ ਬੜਾਉਣ ਲੱਗ ਜਾਂਦੇ ਨੇ ਜਾਂ ਕਿਤੇ ਤ੍ਰਿਪਕ ਜਾਂਦੇ ਨੇ, ਭੈੜੇ ਭੈੜੇ ਸੁਪਨੇ ਆਉਂਦੇ ਨੇ। ਤਾਂ ਜਦੋਂ ਇਵੇਂ ਆ ਕਿਸੇ ਨਾਲ ਹੁੰਦਾ ਏ ਸਾਧ ਸੰਗਤ ਜੀ, ਉਹ ਬਹੁਤ ਡਰ ਜਾਂਦਾ ਏ ਤਾਂ ਹੋਰ ਗਲਤ ਰਸਤੇ ਵੱਲ ਪੈ ਜਾਂਦੇ ਹਨ। ਜਿਵੇਂ ਕਿ ਜਦੋਂ ਆਪਣੇ ਨਾਲ ਇੱਦਾਂ ਹੁੰਦਾ ਏ ਤਾਂ ਆਪਾਂ ਕਿਸੇ ਵੀ ਬਾਬੇ ਕੋਲੋਂ ਪੁੱਛਣ ਲੱਗ ਜਾਂਦੇ ਹਾਂ ਜਾਂ ਆਪਾਂ ਨੂੰ ਜਿਵੇਂ ਕੋਈ ਕਹਿੰਦਾ ਏ ਆਪਾਂ ਉਸ ਜਗ੍ਹਾ 'ਤੇ ਚਲੇ ਜਾਂਦੇ ਹਾਂ। ਉਹ ਆਪਾਂ ਨੂੰ ਹੋਰ ਵਹਿਮਾਂ ਭਰਮਾਂ ਵਿੱਚ ਪਾ ਦਿੰਦੇ ਹਨ ਵੀ ਤੁਹਾਡੇ 'ਤੇ ਤਾਂ ਕੋਈ ਛਾਇਆ ਏ, ਤੁਹਾਡੇ 'ਤੇ ਕੋਈ ਬੁਰਾ ਸਾਇਆ ਏ ਜੋ ਤੁਹਾਨੂੰ ਤੰਗ ਕਰਦਾ ਏ। ਆਪਾਂ ਨੂੰ ਹੋਰ ਵਹਿਮ ਪੈ ਜਾਂਦਾ ਏ ਵੀ ਸ਼ਾਇਦ ਇਹ ਗੱਲ ਸੱਚੀ ਏ। ਸਾਨੂੰ ਹੋਰ ਉਹ ਵਹਿਮ ਦੇ ਕਾਰਨ ਆਪਾਂ ਨੂੰ ਡੇਲੀ ਰਾਤ ਨੂੰ ਇਹ ਗੱਲ ਜ਼ਿਆਦਾ ਮਹਿਸੂਸ ਹੋਣੀ ਸ਼ੁਰੂ ਹੋ ਜਾਂਦੀ ਏ, ਕਿਉਂਕਿ ਸਾਧ ਸੰਗਤ ਜੀ, ਜਿੰਨਾ ਟਾਈਮ ਆਪਾਂ ਆਪਣੇ ਮਨ ਵਿੱਚ ਇਹ ਗੱਲ ਨਹੀਂ ਧਾਰ ਲੈਂਦੇ ਵੀ ਆਪਾਂ ਨੂੰ ਕੁਛ ਨਹੀਂ, ਓਨਾ ਟਾਈਮ ਆਪਾਂ ਉਹਨਾਂ ਦੇ ਵਿਚਾਰਾਂ ਵਿੱਚ ਖੋਏ ਰਵਾਂਗੇ ਵੀ ਉਸਨੇ ਇਸ ਤਰ੍ਹਾਂ ਕਿਹਾ ਸੀ, ਉਹ ਆਪ ਗੱਲ ਆਪਣੇ ਮਨ ਵਿੱਚ ਘਰ ਕਰ ਜਾਂਦੀ ਏ। ਤਾਂ ਆਪਾਂ ਨੂੰ ਹਮੇਸ਼ਾ ਉਹ ਗੱਲ ਇੱਦਾਂ ਹੀ ਮਹਿਸੂਸ ਹੁੰਦੀ ਏ ਵੀ ਹਾਂ ਨਹੀਂ, ਉਹ ਸੱਚ ਹੀ ਕਹਿੰਦਾ ਸੀ, ਵਾਕਿਆ ਹੀ ਮੇਰੇ ਨਾਲ ਇੱਦਾਂ ਹੁੰਦਾ ਏ। ਤੁਸੀਂ ਕਿਸੇ ਤੋਂ ਵੀ ਪੁੱਛ ਕੇ ਵੇਖ ਲਿਓ, ਜਦੋਂ ਵੀ ਉਹ ਇਸ ਤਰ੍ਹਾਂ ਦੇ ਇਸ ਤਰ੍ਹਾਂ ਦੇ ਟੋਪਿਕ ਦੇ ਰਿਗਾਰਡਿੰਗ ਕਿਸੇ ਬਾਬੇ ਕੋਲ ਜਾਂ ਕਿਸੇ ਵੀ ਪੁੱਛ ਵਾਲੇ ਕੋਲ ਜਾਣਗੇ ਤਾਂ ਉਹ ਉਹਨਾਂ ਨੂੰ ਸੇਮ ਹੀ ਆਨਸਰ ਦਿੰਦੇ ਹਨ ਵੀ ਤੁਹਾਡੇ 'ਤੇ ਕੋਈ ਬੁਰਾ ਛਾਇਆ ਹੈ, ਤੁਹਾਨੂੰ ਕੋਈ ਤੰਗ ਕਰ ਰਿਹਾ ਏ, ਤੁਸੀਂ ਆਹ ਕਰੋ, ਐਵੇਂ ਤੁਹਾਡਾ ਹੱਲ ਹੋ ਜਾਏਗਾ, ਤੁਹਾਨੂੰ ਨੀਂਦ ਨਹੀਂ ਆਉਂਦੀ, ਤੁਹਾਡੇ ਆਲੇ ਦੁਆਲੇ ਕੋਈ ਮਾੜੀਆਂ ਰੂਹਾਂ ਨੇ, ਬੰਦੇ ਨੂੰ ਹੋਰ ਵਹਿਮਾਂ ਭਰਮਾਂ ਵਿੱਚ ਪਾ ਦਿੰਦੇ ਨੇ। ਜਿਹੜਾ ਬੰਦੇ ਨੇ ਠੀਕ ਹੋਣਾ ਹੁੰਦਾ ਹੈ, ਕੋਈ ਹੌਸਲਾ ਹੁੰਦਾ ਹੈ ਬੰਦੇ ਦੇ ਅੰਦਰ, ਉਹ ਵੀ ਖਤਮ ਕਰਕੇ ਉਹਨੂੰ ਪੁੱਠੇ ਰਸਤੇ ਤੋਰ ਦਿੰਦੇ ਨੇ ਤੇ ਉਹ ਹਮੇਸ਼ਾ ਟੈਨਸ਼ਨ ਵਿੱਚ ਹੀ ਤੁਰਿਆ ਫਿਰਦਾ ਰਹਿੰਦਾ ਹੈ। ਸਾਧ ਸੰਗਤ ਜੀ, ਅੱਜ ਆਪਾਂ ਗੱਲ ਕਰਾਂਗੇ ਵੀ ਜੇਕਰ ਐਵੇਂ ਕਿਸੇ ਦੇ ਨਾਲ ਵੀ ਹੁੰਦਾ ਏ ਤਾਂ ਤੁਸੀਂ ਗਲਤ ਰਸਤੇ ਨਾ ਭਟਕੋ, ਕਿਉਂਕਿ ਗੁਰਬਾਣੀ ਵਿੱਚ ਸਾਰੀਆਂ ਚੀਜ਼ਾਂ ਦਾ ਹੱਲ ਏ। ਜੇਕਰ ਆਪਾਂ ਨੂੰ ਇਹ ਵੀ ਮਹਿਸੂਸ ਹੁੰਦਾ ਏ ਵੀ ਆਪਣੇ ਨਾਲ ਇੱਦਾਂ ਸ਼ਾਇਦ ਕੁਛ ਕਾਰਨਾਂ ਕਰਕੇ ਹੋ ਰਿਹਾ, ਸ਼ਾਇਦ ਇਹ ਗੱਲਾਂ ਸੱਚੀਆਂ ਨੇ, ਤਾਂ ਉਸ ਲਈ ਵੀ ਗੁਰੂ ਨੇ ਗੁਰਬਾਣੀ ਦਾ ਜਾਪ ਦੱਸਿਆ ਏ। ਜੇਕਰ ਆਪਾਂ ਉਹ ਕਰਾਂਗੇ ਤਾਂ ਜੇਕਰ ਆਪਣੇ ਤੇ ਕੋਈ ਬੁਰਾ ਸਾਇਆ ਜਾਂ ਕੋਈ ਮਾੜੀਆਂ ਰੂਹਾਂ ਦਾ ਕੋਈ ਅਸਰ ਵੀ ਏ ਤਾਂ ਉਹ ਵੀ ਦੂਰ ਭੱਜ ਜਾਏਗਾ, ਜਾਂ ਕੋਈ ਕੀਤੇ ਕਰਾਏ ਦਾ ਅਸਰ ਏ ਉਹ ਵੀ ਦੂਰ ਭੱਜ ਜਾਏਗਾ, ਕਿਉਂਕਿ ਸ਼ਹੀਦ ਸਿੰਘ ਆਪਣੇ ਅੰਗ ਸੰਗ ਸਹਾਈ ਹੋ ਜਾਣਗੇ, ਉਹਨਾਂ ਦੀ ਕਿਰਪਾ ਆਪਣੇ ਤੇ ਚੌਵੀ ਘੰਟੇ ਹੋ ਜਾਏਗੀ। ਸਾਧ ਸੰਗਤ ਜੀ, ਆਪਾਂ ਨਿਤਨੇਮ ਤੇ ਰਹਿਰਾਸ ਸਾਹਿਬ ਸਾਰੇ ਕਰਦੇ ਹਾਂ ਤੇ ਰਾਤ ਨੂੰ ਸੌਣ ਤੋਂ ਪਹਿਲਾਂ ਆਪਾਂ ਸਭ ਨੂੰ ਪਤਾ ਹੈ ਵੀ ਕੀਰਤਨ ਸੋਹਿਲੇ ਦਾ ਜਾਪ ਕਰਕੇ ਸੌਣਾ ਚਾਹੀਦਾ ਹੈ, ਤਾਂ ਜੋ ਆਪਾਂ ਨੂੰ ਕੋਈ ਬੁਰੇ ਖਿਆਲ ਨਾ ਆਉਣ। ਸਾਧ ਸੰਗਤ ਜੀ, ਜੇਕਰ ਆਪਾਂ ਇੱਕ ਕੀਰਤਨ ਸੋਹਿਲੇ ਦਾ ਜਾਪ ਕਰਦੇ ਹਾਂ ਤਾਂ ਰਾਤ ਰਾਤ ਭਰ ਆਪਣੇ ਸਿੰਘ ਆਪਣੇ ਸਿਰ ਤੇ ਹੱਥ ਰੱਖਦੇ ਹਨ ਸ਼ਹੀਦ ਸਿੰਘ, ਤੇ ਆਪਣੇ ਤੇ ਕਿਰਪਾ ਹੁੰਦੀ ਹੈ, ਆਪਾਂ ਨੂੰ ਰਾਤ ਨੂੰ ਕੋਈ ਵੀ ਡਰ ਨਹੀਂ ਲੱਗਦਾ। ਪਰ ਜੇਕਰ ਸਾਧ ਸੰਗਤ ਜੀ ਆਪਣ ਕੀਰਤਨ ਆਪਾਂ ਕੀਰਤਨ ਸੋਹਿਲੇ ਦੇ ਪੰਜ ਪਾਠ ਕਰਕੇ ਰਾਤ ਨੂੰ ਸੌਂਈਏ ਤਾਂ ਸਾਧ ਸੰਗਤ ਜੀ ਆਪਾਂ ਨੂੰ ਕਦੇ ਵੀ ਮਾੜੇ ਖਿਆਲ ਨਹੀਂ ਆਉਣਗੇ, ਆਪਾਂ ਨੂੰ ਕਦੇ ਵੀ ਕੋਈ ਪਰੇਸ਼ਾਨੀ ਨਹੀਂ ਆਵੇਗੀ, ਰਾਤ ਨੂੰ ਆਪਾਂ ਨੂੰ ਬਿਲਕੁਲ ਡਰ ਨਹੀਂ ਲੱਗੇਗਾ, ਕਿਉਂਕਿ ਸ਼ਹੀਦ ਸਿੰਘਾਂ ਦਾ ਪਹਿਰਾ ਆਪਣੇ ਤੇ ਸਾਰੀ ਰਾਤ ਰਹੇਗਾ, ਉਹ ਆਪਣੇ ਅੰਗ ਸੰਗ ਸਹਾਈ ਰਹਿਣਗੇ। ਤੇ ਨਾਲ ਹੀ ਸਾਧ ਸੰਗਤ ਜੀ, ਇੱਕ ਹੋਰ ਸ਼ਬਦ ਹੈ, ਉਸ ਦਾ ਜਾਪ ਵੀ ਪੰਜ ਵਾਰ ਜ਼ਰੂਰ ਕਰਿਆ ਕਰੋ। ਬਿਲਾਵਲ ਮਹੱਲਾ ਪੰਜਵਾਂ। ਤਾਤੀ ਵਾਉ ਨ ਲਾਗਈ ਪਰਮ ਪਰਮ ਸਰਨਾਈ, ਚੌਗਿਰਦ ਹਮਾਰੇ RAM ਕਰ ਦੂਖ ਲਗੇ ਨਾ ਪਾਈ। ਸਤਿਗੁਰ ਪੂਰਾ ਭੇਟਿਆ ਜਿਨ ਬੰਤ ਬਨਾਈ, RAM ਨਾਮ ਔਖਦ ਦੀਆ ਏਕਾ ਲਿਵ ਲਾਈ। ਰਹਾਉ। ਰਾਖ ਲਈਏ ਤਿਨ ਰਖਣਹਾਰ ਸਭ ਵਿਆਧ ਮਿਟਾਈ, ਕਹੋ ਨਾਨਕ ਕਿਰਪਾ ਭਈ ਪ੍ਰਭ ਭਏ ਸਹਾਈ। ਸਾਧ ਸੰਗਤ ਜੀ, ਇਸ ਸ਼ਬਦ ਦਾ ਪੰਜ ਵਾਰ ਜਾਪ ਰਾਤ ਨੂੰ ਸੌਣ ਤੋਂ ਪਹਿਲਾਂ ਆਪਦਾ ਜ਼ਰੂਰੀ ਨੇਮ ਬਣਾ ਲਓ। ਤੇ ਜਿਨ੍ਹਾਂ ਦੇ ਬੱਚੇ ਛੋਟੇ ਨੇ, ਬੱਚੇ ਦੇ ਜਦੋਂ ਸੁੱਤਾ ਹੋਇਆ ਉਸਦੇ ਕੋਲ ਇਸ ਸ਼ਬਦ ਦਾ ਰਾਤ ਨੂੰ ਜਾਂ ਸਵੇਰੇ ਪੰਜ ਵਾਰ ਜਾਪ ਜ਼ਰੂਰ ਕਰਿਆ ਕਰੋ, ਤਾਂ ਜੋ ਤੁਹਾਡੇ ਬੱਚੇ ਤੇ ਆਉਣ ਵਾਲੇ ਸਾਰੇ ਕਸ਼ਟ ਕੱਟੇ ਜਾਣ, ਉਸਦੇ ਸਾਰੇ ਦੁੱਖ ਤਕਲੀਫਾਂ ਦੂਰ ਹੋਣ, ਮਹਾਰਾਜ ਉਹਦੇ ਅੰਗ ਸੰਗ ਸਹਾਈ ਹੋਵੇ, ਉਸ ਤੇ ਕਿਰਪਾ ਰੱਖੇ, ਉਸ ਨੂੰ ਸਿੱਧੇ ਰਸਤੇ ਚਲਾਵੇ। ਤੇ ਨਾਲ ਹੀ ਸਾਧ ਸੰਗਤ ਜੀ ਬੇਨਤੀ ਹੈ ਜੀ, ਤੁਸੀਂ ਆਪਦਾ ਨਿਤਨੇਮ ਵੀ ਜ਼ਰੂਰੀ ਰੱਖਣਾ ਤੇ ਰਹਿਰਾਸ ਸਾਹਿਬ ਵੀ ਜ਼ਰੂਰ ਕਰਨਾ, ਆਪਣਾ ਨੇਮ ਵਿੱਚ ਕੋਈ ਨਾਗਾ ਨਾ ਪੈਣ ਦੇਣਾ। ਸਾਧ ਸੰਗਤ ਜੀ, ਜਿਵੇਂ ਰੋਟੀ ਬਿਨਾਂ ਆਪਣਾ ਨਹੀਂ ਸਰਦਾ, ਨੇਮ ਇਸ ਤਰ੍ਹਾਂ ਪੱਕਾ ਬਣਾ ਲਓ ਕਿ ਜਿਸ ਦਿਨ ਆਪਾਂ ਨਿਤਨੇਮ ਨਾ ਕਰੀਏ ਆਪਾਂ ਨੂੰ ਕੁਝ ਨਾ ਸਵਾਦ ਲੱਗੇ, ਕੁਝ ਨਾ ਚੰਗਾ ਲੱਗੇ। ਆਪਾਂ ਨਿਤਨੇਮ ਆਪਦਾ ਕਿਸੇ ਵੀ ਘੜੀ ਕਿਸੇ ਵੀ ਪਲ ਖੁੱਸਣ ਨਾ ਦਈਏ, ਚਾਹੇ ਦੁੱਖ ਹੋਵੇ ਚਾਹੇ ਸੁੱਖ ਹੋਵੇ, ਉਸ ਗੁਰੂ ਨਾਲ ਹਮੇਸ਼ਾ ਜੁੜ ਕੇ ਰਹੀਏ। ਤੇ ਉਹ ਗੁਰੂ ਆਪਦੇ ਪਿਆਰਿਆਂ ਦੀ ਆਪ ਆਪ ਰੱਖਿਆ ਕਰਦੇ ਹਨ, ਆਪ ਉਹਨਾਂ ਤੇ ਮਿਹਰ ਕਰਦੇ ਹਨ ਤੇ ਉਹਨਾਂ ਦੀਆਂ ਖੁਸ਼ੀਆਂ ਨਾਲ ਝੋਲੀਆਂ ਭਰਦੇ ਹਨ। ਸਾਧ ਸੰਗਤ ਜੀ, ਇਹ ਸਨ ਕੁਝ ਬੇਨਤੀਆਂ ਜਿਨ੍ਹਾਂ ਨੂੰ ਰਾਤ ਨੂੰ ਕੋਈ ਵੀ ਔਂਕੜਾਂ ਜਾਂ ਦਿੱਕਤਾਂ ਆਉਂਦੀਆਂ ਨੇ ਜਾਂ ਕੋਈ ਡਰ ਭਉ ਲੱਗਦਾ ਏ, ਉਹ ਇਹ ਇਸ ਇਹਨਾਂ ਪਾਠਾਂ ਦਾ ਜਾਪ ਜ਼ਰੂਰ ਕਰੇ, ਉਸ ਨੂੰ ਕਦੇ ਵੀ ਡਰ ਭਉ ਨਹੀਂ ਲੱਗੇਗਾ। ਸੋ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨਾ, ਹੋਈਆਂ ਗਲਤੀਆਂ ਦੀ ਮਾਫੀ ਬਖਸ਼ਣਾ। ਅੱਗੇ ਵਾਸਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਨੂੰ ਦੇਖਣ ਲਈ ਸਾਡੇ ਚੈਨਲ ਨੂੰ ਜੁੜੇ ਰਹਿਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਭਰਨਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।